ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਇੱਕ ਵਾਰ ਫੇਰ ਅੱਜ ਅਸੀਂ ਹਰੀਕੇ ਹੈਡਵਰਕਸ ਤੇ ਮੌਜੂਦ ਹੈਗੇ ਆ। ਪਾਣੀ ਦੀ ਰਿਪੋਰਟ ਲੈ ਕੇ ਤੁਹਾਡੇ ਨਾਲ ਹਾਜ਼ਰ ਆ। ਔਨ ਸਪੋਰਟ ਜਿਹੜਾ ਹਰੀਕੇ ਹੈਡ ਤੁਹਾਡੇ ਨਾਲ ਗੱਲਬਾਤ ਕਰ ਰਹੇ ਹੈਗੇ ਆ। ਸੋ ਸਾਰੀ ਗੱਲਬਾਤ ਕਰਾਂਗੇ, ਮੌਸਮ ਦਾ ਹਾਲ ਚਾਲ ਵੀ ਜਾਣਾਂਗੇ, ਤਿੰਨੋਂ ਡੈਮਾਂ ਦੀ ਰਿਪੋਰਟ, ਸਤਲੁਜ, ਬਿਆਸ ਤੇ ਰਾਵੀ ਜਿਹੜੇ ਦਰਿਆ ਹੈਗੇ ਆ, ਜਾਂ ਹਰੀਕੇ ਹੈਡਵਰਕਸ ਤੋਂ ਜਿਹੜੀ ਪਾਣੀ ਦੀ ਕੀ ਪੋਜੀਸ਼ਨ ਹੈਗੀ, ਉਹ ਸਾਰੀ ਗੱਲਬਾਤ ਕਰਾਂਗੇ। ਹਾਲਾਂਕਿ ਸਭ ਤੋਂ ਵੱਡੀ ਗੱਲ ਇਹ ਹੈ ਕਿ ਬਾਰਿਸ਼ ਲਗਾਤਾਰ ਹੋ ਰਹੀ ਹੈ, ਮੌਸਮ ਲਗਾਤਾਰ ਪੰਜਾਬ ਦੇ ਵਿੱਚ, ਹਿਮਾਚਲ ਦੇ ਵਿੱਚ ਖਰਾਬ ਚੱਲ ਰਿਹਾ। ਲੇਕਿਨ ਦੂਸਰੇ ਬੰਨੇ ਗੱਲ ਕਰਦੇ ਹਾਂ, ਡੈਮਾਂ ਦੀ ਰਿਪੋਰਟ ਠੀਕ ਠਾਕ ਚੱਲ ਰਹੀ ਹੈ, ਕੋਈ ਪਾਣੀ ਜ਼ਿਆਦਾ ਖਤਰੇ ਵਾਲਾ ਨਹੀਂ ਹੈਗਾ, ਨਾ ਕਿਸੇ ਦਰਿਆ ਦੇ ਵਿੱਚ ਤੇ ਨਾ ਕਿਤੇ ਡੈਮ ਦੇ ਉੱਤੇ, ਨਾ ਇੱਥੇ ਹਰੀਕੇ ਹੈਡਵਰਕਸ ਦੇ ਵਿੱਚ। ਆਪਾਂ ਜੇਕਰ ਇੱਥੇ ਗੱਲ ਕਰਦੇ ਹਾਂ ਭਾਖੜਾ ਡੈਮ ਦੀ, ਜਿੱਥੋਂ ਆ ਭਾਖੜਾ ਡੈਮ ਤੋਂ ਸਤਲੁਜ ਦਰਿਆ ਦੇ ਵਿੱਚ ਪਾਣੀ ਆਉਂਦਾ। ਭਾਖੜਾ ਡੈਮ ਦੇ ਵਿੱਚ ਜੇਕਰ ਆਪਾਂ ਗੱਲ ਕਰਦੇ ਹਾਂ ਤੇ ਇਹਦਾ ਜਿਹੜਾ ਪੱਧਰ ਹੈ, ਕੁੱਲ ਪੱਧਰ 1685 ਫੁੱਟ ਤੇ ਜਿਹੜਾ ਪਾਣੀ ਇੱਥੇ ਚੱਲ ਰਿਹਾ ਹੈਗਾ, 15 ਜੁਲਾਈ ਦੀ ਰਿਪੋਰਟ ਹੈਗੀ 1593 ਫੁੱਟ। ਸੋ ਇਹ ਕੱਲ੍ਹ ਦੀ ਰਿਪੋਰਟ ਹੈਗੀ 15 ਜੁਲਾਈ ਦੀ, ਉਹਦੇ ਵਿੱਚ 1593 ਫੁੱਟ ਪਾਣੀ ਚੱਲ ਰਿਹਾ। ਜੇਕਰ ਪਿਛਲੇ ਸਾਲ ਦੀ ਗੱਲ ਕਰਦੇ ਹਾਂ ਭਾਖੜਾ ਡੈਮ ਦੀ, ਇਹਨਾਂ ਦਿਨਾਂ ਦੇ ਵਿੱਚ ਪਿਛਲੇ ਸਾਲ ਦੀ ਜਿਹੜੀ ਰਿਪੋਰਟ ਹੈਗੀ ਹੈ, ਉਹਦੇ 'ਚ 1598 ਫੁੱਟ ਤੇ ਜਿਹੜਾ ਲੈਵਲ ਹੈਗਾ ਸੀਗਾ, ਉਹਦੇ ਮੁਤਾਬਕ ਇਹ ਕਹਿ ਸਕਦੇ ਹਾਂ ਕਿ ਜਿਹੜਾ ਕਰੀਬ ਕਰੀਬ 3-4 ਫੁੱਟ ਜਿਹੜਾ ਹੁਣ ਜਿਹੜਾ ਲੈਵਲ ਉਹਦੇ ਤੋਂ ਡਾਊਨ ਹੈਗਾ ਇਹਨਾਂ ਦਿਨਾਂ ਦੇ ਵਿੱਚ, ਇਸ ਸਾਲ ਪਿਛਲੇ ਸਾਲ ਦੀ ਗੱਲ ਕਰਦੇ ਹਾਂ। ਇਸ ਤੋਂ ਅੱਗੇ ਜੇਕਰ ਗੱਲ ਕਰਦੇ ਹਾਂ, ਜਿਹੜਾ ਪਾਣੀ ਆ ਰਿਹਾ ਭਾਖੜਾ ਡੈਮ ਦੇ ਵਿੱਚ ਉਹ 31,264 ਕਿਊਸਕ ਤੇ ਜਿਹੜਾ ਪਾਣੀ ਛੱਡਿਆ ਜਾ ਰਿਹਾ ਇਹਦੇ ਸਤਲੁਜ ਦਰਿਆ ਦੇ ਵਿੱਚ 28,324 ਕਿਊਸਕ ਪਾਣੀ ਜਿਹੜਾ ਛੱਡਿਆ ਜਾ ਰਿਹਾ ਸਤਲੁਜ ਬਿਆਸ ਦੇ ਵਿੱਚ। ਸੋ ਅੱਗੇ ਗੱਲ ਕਰਾਂਗੇ ਆਪਾਂ ਬਿਆਸ ਨਦੀ ਤੇ ਬਣੇ ਜਿਹੜੇ ਪੌਂਗ ਡੈਮ ਦੀ। ਪੌਂਗ ਡੈਮ ਦੀ ਜਿਹੜੀ ਗੱਲ ਕਰਦੇ ਹਾਂ, ਉਹ ਅੱਜ ਦੀ ਰਿਪੋਰਟ ਹੈਗੀ 16 ਜੁਲਾਈ ਸਵੇਰ 6 ਵਜੇ ਦੀ, 6 ਵਜੇ ਦੀ ਰਿਪੋਰਟ ਹੈਗੀ ਹੈ। ਉਹਦੇ ਵਿੱਚ ਗੱਲ ਕਰਾਂਗੇ ਜਿਹੜਾ ਇਹਦਾ ਕੁੱਲ ਪੱਧਰ ਹੈਗਾ ਪਾਣੀ ਦਾ, ਜਿਹੜਾ ਉੱਪਰਲਾ ਪੱਧਰ ਹੈਗਾ ਸੋ 1400 ਫੁੱਟ ਹੈਗਾ, 1400 ਫੁੱਟ ਜਿਹੜਾ ਉੱਪਰਲਾ ਪੱਧਰ ਹੈਗਾ। ਜਿਹੜਾ ਪਾਣੀ ਚੱਲ ਰਿਹਾ ਹੈਗਾ, ਪਾਣੀ 1328 ਫੁੱਟ ਤੇ ਚੱਲ ਰਿਹਾ। 16 ਜੁਲਾਈ ਦੀ ਰਿਪੋਰਟ ਹੈਗੀ ਸਵੇਰੇ 6 ਵਜੇ। ਸੋ ਇਹਦੇ ਵਿੱਚ ਜੇਕਰ ਗੱਲ ਕਰਦੇ ਹਾਂ ਆਪਾਂ ਪਿਛਲੇ ਸਾਲ ਦੀ ਤੇ 1314 ਫੁੱਟ ਸੀਗਾ ਪਾਣੀ, ਕਰੀਬ ਕਰੀਬ ਇਹਦੇ 'ਚ ਵੀ ਕਹਿ ਸਕਦੇ ਹਾਂ ਆਪਾਂ 10-12 ਫੁੱਟ ਦਾ ਫਰਕ ਹੈਗਾ ਪਿਛਲੇ ਸਾਲ ਨਾਲੋਂ। ਇਹਦੇ 'ਚ ਇਹ ਕਹਿ ਸਕਦੇ ਹਾਂ ਵੀ ਹੁਣ ਜਿਹੜਾ ਪਾਣੀ ਥੋੜ੍ਹਾ ਜ਼ਿਆਦਾ ਹੈਗਾ ਪੌਂਗ ਡੈਮ ਦੇ ਵਿੱਚ। ਤੇ ਇਹਦੇ ਵਿੱਚ ਜਿਹੜਾ ਪਾਣੀ ਆ ਰਿਹਾ ਹੈਗਾ ਪੌਂਗ ਡੈਮ ਦੇ ਵਿੱਚ ਜਿਹੜਾ ਪਾਣੀ ਆ ਰਿਹਾ ਹੈਗਾ ਉਹ ਆ ਰਿਹਾ 22,179 ਕਿਊਸਕ ਤੇ ਜਿਹੜਾ ਅੱਗੇ ਪਾਣੀ ਛੱਡਿਆ ਜਾ ਰਿਹਾ ਬਿਆਸ ਦਰਿਆ ਦੇ ਵਿੱਚ ਉਹ ਛੱਡਿਆ ਜਾ ਰਿਹਾ 17,439 ਕਿਊਸਕ। ਸੋ ਇਹਦੇ ਵਿੱਚ ਜਿਹੜਾ ਬਿਆਸ ਦਰਿਆ ਦੇ ਵਿੱਚ ਪਾਣੀ ਆ ਰਿਹਾ ਹੈਗਾ। ਤੇ ਜੇਕਰ ਆਪਾਂ ਇਸ ਤੋਂ ਅੱਗੇ ਗੱਲ ਕਰਦੇ ਹਾਂ ਰਾਵੀ ਦਰਿਆ ਦੇ ਉੱਤੇ, ਰਾਵੀ ਜਿਹੜਾ ਦਰਿਆ ਦੇ ਉੱਤੇ ਆਪਾਂ ਨਦੀ ਤੇ ਗੱਲ ਕਰਦੇ ਹਾਂ ਥੀਮ ਡੈਮ ਦੀ। ਥੀਮ ਡੈਮ ਦੀ ਰਿਪੋਰਟ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਇਹ ਵੀ ਜਿਹੜੀ ਰਿਪੋਰਟ ਹੈਗੀ ਕੱਲ੍ਹ ਸਵੇਰੇ 6 ਵਜੇ ਦੀ ਰਿਪੋਰਟ ਹੈਗੀ 15 ਜੁਲਾਈ ਦੀ। ਸੋ ਇਹਦੇ ਵਿੱਚ ਆਪਾਂ ਜੇਕਰ ਗੱਲ ਕਰਦੇ ਹਾਂ ਥੀਮ ਡੈਮ ਦੀ ਤੇ 1731 ਫੁੱਟ ਜਿਹੜਾ ਇਹਦਾ ਪੱਧਰ ਹੈਗਾ, ਤੇ ਨਾਲ ਆਪਾਂ ਜੇ ਗੱਲ ਕਰਦੇ ਹਾਂ ਤੇ 1658 ਫੁੱਟ ਤੇ ਜਿਹੜਾ ਪਾਣੀ ਚੱਲ ਰਿਹਾ। ਤੇ ਪਿਛਲੇ ਸਾਲ ਦੀ ਜੇਕਰ ਗੱਲ ਕਰਦੇ ਹਾਂ ਤਾਂ ਆਪਾਂ ਪਿਛਲੇ ਸਾਲ 1643 ਫੁੱਟ ਤੇ ਪਾਣੀ ਹੈਗਾ ਸੀਗਾ। 1731 ਫੁੱਟ ਜਿਹੜਾ ਕੁੱਲ ਪੱਧਰ, ਉਹਦੇ ਵਿੱਚ ਜੇਕਰ ਹੁਣ ਦੀ ਗੱਲ ਕਰਦੇ ਹਾਂ 1658 ਫੁੱਟ, ਜਿਹੜਾ 15 ਜੁਲਾਈ ਦੀ ਗੱਲ ਕਰਦੇ ਹਾਂ ਤੇ ਜਿਹੜਾ ਪਿਛਲੇ ਸਾਲ ਐਸੇ ਸਾਲ ਇਹਨਾਂ ਦਿਨਾਂ ਦੇ ਵਿੱਚ 1643 ਫੁੱਟ ਤੇ ਜਿਹੜਾ ਪਾਣੀ ਦਾ ਲੈਵਲ ਹੈਗਾ ਸੀਗਾ ਥੀਮ ਡੈਮ ਦੇ ਵਿੱਚ। ਤੇ ਜਿਹੜਾ ਪਾਣੀ ਇਹਦੇ ਚ ਆ ਰਿਹਾ ਹੈਗਾ ਰਾਵੀ ਨਦੀ ਦੇ ਵਿੱਚ, ਦਰਿਆ ਦੇ ਵਿੱਚ, ਉਹ 8627 ਕਿਊਸਕ ਤੇ ਨਾਲ ਜਿਹੜਾ ਅੱਗੇ ਜਿਹੜਾ ਪਾਣੀ ਛੱਡਿਆ ਜਾ ਰਿਹਾ ਰਾਵੀ ਦਰਿਆ ਦੇ ਵਿੱਚ, ਉਹ ਕਰੀਬ ਕਰੀਬ 8100 ਕਿਊਸਕ ਹੈਗਾ, 8097 ਕਿਊਸਕ। ਸੋ ਇਹ ਗੱਲ ਹੈਗੀ ਤਿੰਨਾਂ ਡੈਮਾਂ ਦੀ।